ਲੜਕੇ ਵੱਲੋਂ ਲੜਕੀ ਦੇ ਨਾਲ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਉਹਦੀ ਮ- ਬਿਨਾਂ ਮਰਜ਼ੀ ਤੋਂ ਖਿਲਾਫ ਡਿਵੈਲਪ ਕਰ ਲਏ ਜਾਂਦੇ ਆ ਐਂਡ ਬਾਅਦ ਦੇ ਵਿੱਚ ਜਿਹੜੀ ਅ, ਦੂਜਾ ਉਹਦਾ ਲੜਕਾ ਦਾ ਦੋਸਤ ਹੈਗਾ ਸੀ, ਉਹਦੇ ਨਾਲ ਵੀ ਲੜਕੀ ਦੇ ਸਰੀਰਕ ਸੰਬੰਧ ਜਿਹੜੇ ਉਹਦੀ ਮਰਜ਼ੀ ਤੋਂ ਬਿਨਾਂ ਬਣਾਏ ਜਾਂਦੇ ਨੇ, ਜੋ ਅ, ਜਿਹੜਾ ਹੈਗਾ ਇਸ ਨੂੰ ਅ, ਅ, ਉਹਦੇ ਵੱਲੋਂ ਜਿਹੜਾ ਕੀਤਾ ਗਿਆ ਸੀ, ਲੜਕੇ ਨਾਲ ਇੰਟਰੋਡਿਊਸ ਕੀਤਾ ਗਿਆ ਸੀ। ਸਾਡੇ ਕੋਲ ਇੱਕ ਜਿਹੜੀ ਲੜਕੀ ਵੱਲੋਂ ਇੱਕ ਕੰਪਲੇਂਟ ਲੌਜ ਕੀਤੀ ਗਈ ਸੀ, ਜਿਹੜੀ ਕਿ ਅਠਾਈ ਜੁਲਾਈ ਨੂੰ ਕੀਤੀ ਗਈ ਸੀ। ਉਹਦੇ ਵਿੱਚ ਉਹਦੇ ਵੱਲੋਂ ਦੋਸ਼ ਲਾਇਆ ਗਿਆ ਸੀ ਕਿ ਅਲੈਜ ਕੀਤਾ ਗਿਆ ਸੀ ਕਿ ਅ, ਦੋ ਲੜਕੇ ਹੈਗੇ, ਇੱਕ ਪ੍ਰਭਜੀਤ ਹੈ, ਇੱਕ ਇੰਦਰਜੋਤ ਹੈ। ਜਿਹੜਾ ਪ੍ਰਭਜੀਤ ਉਹਦਾ ਮੰਗੇਤਰ ਰਿਹਾ ਪਹਿਲਾਂ, ਤਾਂ ਉਸ ਉਹਨਾਂ ਦੋਨਾਂ ਲੜਕਿਆਂ ਵੱਲੋਂ ਅਗਸਤ ਦੋ ਹਜ਼ਾਰ ਚੌਵੀ ਦਾ ਜਿਹੜਾ ਹੈਗਾ ਘਟਨਾ ਦਾ ਜ਼ਿਕਰ ਕੀਤਾ ਗਿਆ ਸੀ ਉਹਦੇ ਵਿੱਚ ਕਿ ਉਸ ਟਾਈਮ ਉਸ ਦੇ ਨਾਲ ਉਹ- ਉਸ ਦੀ ਮਰਜ਼ੀ ਤੋਂ ਬਿਨਾਂ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਗਏ ਸੀ, ਜੋ ਕਿਸੇ ਨਸ਼- ਨਸ਼ੀਲੀ ਵਸਤੂ ਦੇ ਕੇ ਉਹਦੇ ਪ੍ਰਭਾਵ ਦੇ ਤਹਿਤ ਅੰਦਰ ਉਹਦੇ ਬਣਵਾਏ ਗਏ ਐਂਡ ਜਿਹੜੀ ਹੈਗੀ ਉਹਦੀ ਕੰਸੈਂਟ ਤੋਂ ਬਿਨਾਂ ਜਿਹੜੇ ਸੀ ਇਹ ਸੰਬੰਧ। ਉਹ ਨਾਲ ਹੀ ਉਹਨਾਂ ਅ, ਵਿਅਕਤੀਆਂ ਵੱਲੋਂ ਇੱਕ ਵੀ- ਜਿਹੜੀ ਉਹਨਾਂ ਦੀ ਵੀਡੀਓ ਤਿਆਰ ਕਰ ਲਈ ਗਈ ਐਂਡ ਵੀਡੀਓ ਨੂੰ ਜਿਹੜੀ ਹੈਗੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਵਾਇਰਲ ਕਰ ਦਿੱਤਾ। ਵਕੂਏ ਦੇ ਵਕਤ ਜਿਹੜਾ ਲੜਕਾ ਸਤਾਰਾਂ ਸਾਲ ਦੀ ਏਜ ਹੈਗੀ ਸੀ, ਲੜਕੀ ਦੇ ਕਰੀਬ ਵੀਹ ਸਾਲ ਦੀ ਸੀ। ਇਹਨਾਂ ਦੀ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਦੂਜੇ ਦੇ ਨਾਲ ਜਿਹੜੀ ਹੈਗੀ ਹੈ ਜਾਣ ਪਹਿਚਾਣ ਹੋਈ ਸੀ। ਜਿਹੜੀ ਚੈਟ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਚੈਟ ਸਾਡੇ ਕੋਲ ਰਿਕਾਰਡ ਦੇ ਉੱਪਰ ਆਏਗੀ ਐਂਡ ਉਹਦੀ 'ਚ ਅਸੀਂ ਫੋਰੈਂਸਿਕ ਜਾਂਚ ਕਰਾਵਾਂਗੇ ਕਿ ਡਿਵਾਈਸਿਸ ਦੀ ਕਿੱਥੋਂ ਬਣਾਈ ਹੈ, ਕਿਹਦੇ ਵੱਲੋਂ ਜਾਰੀ ਕੀਤੀ ਗਈ ਹੈ। ਐਂਡ ਉਹਦੀ
ਇਸ ਲੜਕੀ ਵੱਲੋਂ ਨਸ਼ੀਲੀ ਗੋਲੀ ਲਈ ਕੋਈ ਗੱਲ ਕੀਤੀ?
ਉਹ ਸਾਰਾ ਕੁਝ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ। ਜ ਲੜਕੀ ਵੱਲੋਂ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਅਲੈਜ ਕੀਤਾ ਸੀ ਕਿ ਕੋਈ ਨਸ਼ੀਲੀ ਵਸਤੂ ਅ, ਜਿਹੜੀ ਉਹਨੂੰ ਦੇ ਕੇ ਤਾਂ ਉਹਦੇ ਨਾਲ ਜਿਹੜੇ ਉਹਦੀ ਮਰਜ਼ੀ ਤੋਂ ਬਿਨਾਂ ਜਿਹੜਾ ਇਹ ਸਾਰਾ ਐਕਟ ਕੀਤਾ ਗਿਆ।
ਬੀਤੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਲੜਕੀ ਵੱਲੋਂ ਆਰੋਪ ਲਗਾਏ ਗਏ ਕਿ ਨਹੀਂ ਉਹਦੀ ਜਿਹੜੀ ਹੈ ਵੀਡੀਓ ਮੰਗੇਤਰ ਵੱਲੋਂ ਵਾਇਰਲ ਕੀਤੀ ਗਈ ਹੈ, ਜਿਹਦੇ ਵਿੱਚ ਉਹਦੇ ਨਾਲ ਦੁਸ਼ਕਰਮ ਹੁੰਦਾ ਹੈ, ਨਸ਼ੀਲੀ ਦਵਾਈਆਂ ਪਿਲਾਈ ਜਾਂਦੀਆਂ ਨੇ। ਉਸ ਤੋਂ ਬਾਅਦ ਮਹਿਲਾ ਕਮਿਸ਼ਨ ਵੱਲੋਂ ਵੀ ਇੱਕ ਸੋ ਮੋਟੋ ਨੋਟਿਸ ਜਾਰੀ ਕੀਤਾ ਗਿਆ। ਹੁਣ ਦਿਹਾਤੀ ਪੁਲਿਸ ਵੱਲੋਂ ਜਿਹੜਾ ਕੀ ਹੈ ਇੱਕ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਦੋ ਦੋਸ਼ੀਆਂ ਉੱਤੇ ਐਸਐਸਪੀ ਜਲੰਧਰ ਦੇ ਜਿਹੜੇ ਨੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਪੂਰੀ ਮਾਮਲਾ ਨੂੰ ਜਾਣਦੇ ਹਾਂ, ਕਿਦੋਂ ਸ਼ਿਕਾਇਤ ਆਈ ਹੈ ਤੇ ਕੀ ਪੂਰਾ ਮਾਮਲਾ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਸਾਡੇ ਕੋਲ ਇੱਕ ਜਿਹੜੀ ਲੜਕੀ ਵੱਲੋਂ ਇੱਕ ਕੰਪਲੇਂਟ ਲੌਜ ਕੀਤੀ ਗਈ ਸੀ, ਜਿਹੜੀ ਕਿ ਅਠਾਈ ਜੁਲਾਈ ਨੂੰ ਕੀਤੀ ਗਈ ਸੀ। ਉਹਦੇ ਵਿੱਚ ਉਹਦੇ ਵੱਲੋਂ ਦੋਸ਼ ਲਾਇਆ ਗਿਆ ਸੀ ਕਿ ਅਲੈਜ ਕੀਤਾ ਗਿਆ ਸੀ ਕਿ ਅ, ਦੋ ਲੜਕੇ ਹੈਗੇ, ਇੱਕ ਪ੍ਰਭਜੀਤ ਹੈ, ਇੱਕ ਇੰਦਰਜੋਤ ਹੈ। ਜਿਹੜਾ ਪ੍ਰਭਜੀਤ ਉਹਦਾ ਮੰਗੇਤਰ ਰਿਹਾ ਪਹਿਲਾਂ, ਤਾਂ ਉਸ ਉਹਨਾਂ ਦੋਨਾਂ ਲੜਕਿਆਂ ਵੱਲੋਂ ਅਗਸਤ ਦੋ ਹਜ਼ਾਰ ਚੌਵੀ ਦਾ ਜਿਹੜਾ ਹੈਗਾ ਘਟਨਾ ਦਾ ਜ਼ਿਕਰ ਕੀਤਾ ਗਿਆ ਸੀ ਉਹਦੇ ਵਿੱਚ ਕਿ ਉਸ ਟਾਈਮ ਉਸ ਦੇ ਨਾਲ ਉਹ- ਉਸ ਦੀ ਮਰਜ਼ੀ ਤੋਂ ਬਿਨਾਂ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਗਏ ਸੀ, ਜੋ ਕਿਸੇ ਨਸ਼- ਨਸ਼ੀਲੀ ਵਸਤੂ ਦੇ ਕੇ ਉਹਦੇ ਪ੍ਰਭਾਵ ਦੇ ਤਹਿਤ ਅੰਦਰ ਉਹਦੇ ਬਣਵਾਏ ਗਏ ਐਂਡ ਜਿਹੜੀ ਹੈਗੀ ਉਹਦੀ ਕੰਸੈਂਟ ਤੋਂ ਬਿਨਾਂ ਜਿਹੜੇ ਸੀ ਇਹ ਸੰਬੰਧ। ਉਹ ਨਾਲ ਹੀ ਉਹਨਾਂ ਅ, ਵਿਅਕਤੀਆਂ ਵੱਲੋਂ ਇੱਕ ਵੀ- ਜਿਹੜੀ ਉਹਨਾਂ ਦੀ ਵੀਡੀਓ ਤਿਆਰ ਕਰ ਲਈ ਗਈ ਐਂਡ ਵੀਡੀਓ ਨੂੰ ਜਿਹੜੀ ਹੈਗੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਵਾਇਰਲ ਕਰ ਦਿੱਤਾ। ਤਾਂ ਜਿਸ ਦੀ ਜਿਹੜੀ ਹੈਗੀ ਹੈ ਇਸ ਇਹਨਾਂ ਐਲੀਗੇਸ਼ਨ ਦੇ ਤਹਿਤ ਜਿਹੜੀ ਅਸੀਂ ਪੜਤਾਲ ਵਾਸਤੇ ਜਿਹੜੀ ਐਪਲੀਕੇਸ਼ਨ ਹੈ ਸਾਡੀ ਐਸਪੀ ਪੀਬੀਆਈ ਉਹਨਾਂ ਨੂੰ ਮਾਰਕ ਕੀਤੀ, ਜਿਨ੍ਹਾਂ ਨੇ ਆਪਣੀ ਪੜਤਾਲੀਆ ਰਿਪੋਰਟ ਸਬਮਿਟ ਕੀਤੀ ਸੀ, ਜਿਸ ਦੇ ਆਧਾਰ ਦੇ ਉੱਪਰ ਜਿਹੜੀ ਕਾਨੂੰਨੀ ਰਾਏ ਹਾਸਲ ਕੀਤੀ ਐਂਡ ਮੁਕੱਦਮਾ ਅਸੀਂ ਜਿਹੜਾ ਮਿਤੀ ਉੱਨੀ ਤਰੀਕ ਨੂੰ ਮੇਰੇ ਵੱਲੋਂ ਆਰਡਰ ਕੀਤੇ ਗਏ ਦਰਜ ਕਰਨ ਸੰਬੰਧੀ। ਤਾਂ ਇਹ ਸਾਰੇ ਜਿਹੜਾ ਹੈਗਾ ਮਾਮਲੇ ਦੇ ਵਿੱਚ ਪਾਇਆ ਗਿਆ ਕਿ ਜਿਹੜੀ ਲੜਕੀ ਅਹ, ਹੈਗੀ ਆ ਤੇ ਲੜਕਾ ਜਿਹੜਾ ਪ੍ਰਭਜੀਤ ਸੀ, ਵਕੂਏ ਦੇ ਵਕਤ ਜਿਹੜਾ ਲੜਕਾ ਸਤਾਰਾਂ ਸਾਲ ਦੀ ਏਜ ਹੈਗੀ ਸੀ, ਲੜਕੀ ਦੇ ਕਰੀਬ ਵੀਹ ਸਾਲ ਦੀ ਸੀ। ਇਹਨਾਂ ਦੀ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਦੂਜੇ ਦੇ ਨਾਲ ਜਿਹੜੀ ਹੈਗੀ ਹੈ ਜਾਣ ਪਹਿਚਾਣ ਹੋਈ ਸੀ। ਤਾਂ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਆਪਸੀ ਜਾਣ ਪਹਿਚਾਣ ਜਿਹੜੀ ਹੈਗੀ ਸੀ, ਪਰਿਵਾਰਾਂ ਦੀ ਜਾਣ ਪਹਿਚਾਣ ਦੇ ਵਿੱਚ ਜਿਹੜੀ ਕਨਵਰਟ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੀ ਪਰਿਵਾਰਾਂ ਦੀ ਕੰਸੈਂਟ ਨਾਲ ਜਿਹੜਾ ਹੈਗਾ ਇਹਨੂੰ ਐਜ਼ ਅ ਇੰਗੇਜਮੈਂਟ ਕੀਤੀ ਜਾਂਦੀ ਹੈ, ਜਿਹੜੀਆਂ ਕੁਝ ਸੋਸ਼ਲ ਮੀਡੀਆ ਦੇ ਉੱਤੇ ਪਿਕਸ ਵੀ ਜਿਹੜੀਆਂ ਨੇ ਇਹਨਾਂ ਦੀਆਂ ਜਾਰੀ ਹੋਈਆਂ ਨੇ, ਜਿਹਦੇ ਵਿੱਚ ਇੱਕ ਦੂਜੇ ਪਰਿਵਾਰਾਂ 'ਚ ਵਿਚਰਦੇ ਦਿਖਾਏ ਨੇ। ਬਟ ਬਾਅਦ ਦੇ ਵਿੱਚ ਲੜਕੇ ਵੱਲੋਂ ਲੜਕੀ ਦੇ ਨਾਲ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਉਹਦੀ ਬਿਨਾਂ ਮਰਜ਼ੀ ਤੋਂ ਖਿਲਾਫ ਡਿਵੈਲਪ ਕਰ ਲਏ ਜਾਂਦੇ ਆ। ਐਂਡ ਬਾਅਦ ਦੇ ਵਿੱਚ ਜਿਹੜੀ ਦੂਜਾ ਉਹਦਾ ਲੜਕਾ ਦਾ ਦੋਸਤ ਹੈਗਾ ਸੀ, ਉਹਦੇ ਨਾਲ ਵੀ ਲੜਕੀ ਦੇ ਸਰੀਰਕ ਸੰਬੰਧ ਜਿਹੜੇ ਉਹਦੀ ਮਰਜ਼ੀ ਤੋਂ ਬਿਨਾਂ ਬਣਾਏ ਜਾਂਦੇ ਨੇ, ਜੋ ਜਿਹੜਾ ਹੈਗਾ ਇਸ ਨੂੰ ਉਹਦੇ ਵੱਲੋਂ ਜਿਹੜਾ ਕੀਤਾ ਗਿਆ ਸੀ, ਲੜਕੇ ਨਾਲ ਇੰਟਰੋਡਿਊਸ ਕੀਤਾ ਗਿਆ ਸੀ।
ਸਰ, ਗੱਲ ਕਰੀਏ ਤਾਂ ਹੁਣ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈਗਾ, ਸੋ ਮੋਟੋ ਨੋਟਿਸ ਵੀ ਮਹਿਲਾ ਕਮਿਸ਼ਨ ਵੱਲੋਂ ਜਾਰੀ ਹੋਇਆ, ਉਸੇ ਦਿਨ ਮਾਮਲਾ ਦਰਜ ਹੋਣਾ ਜਾਂ ਪਹਿਲਾਂ ਤੋਂ ਆਪਣੀ ਜਾਂਚ ਪੂਰੀ ਹੋ ਗਈ ਸੀ ਤੇ ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ?
ਜਿਹੜੇ ਮਾਨਯੋਗ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ, ਉਹਨਾਂ ਵੱਲੋਂ ਵੀ ਸਾਨੂੰ ਸਮੇਂ-ਸਮੇਂ ਤੇ ਗਾਈਡ ਕੀਤਾ ਜਾਂਦਾ, ਇੰਸਟਰਕਸ਼ਨਸ ਸਾਨੂੰ ਦਿੱਤੀਆਂ ਜਾਂਦੀਆਂ ਨੇ, ਸਾਡੀ ਸਿਹਤ ਵਾਸਤੇ ਜਿਹੜੀਆਂ ਕੰਮ ਆਉਂਦੀਆਂ। ਤਾਂ ਇਸ ਮਸਲੇ ਦੇ ਵਿੱਚ ਜਿਹੜੀ ਹੈਗੀ ਅਸੀਂ ਇਨਕੁਆਇਰੀ ਜਿਹੜੀ ਹੈਗੀ ਆ ਪਹਿਲਾਂ ਅਸੀਂ ਕੰਪਲੀਟ ਕਰ ਚੁੱਕੇ ਸੀ ਐਂਡ ਆਲਰੇਡੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਐਫ ਆਈ ਆਰ ਦਰਜ ਜਿਹੜੀ ਹੈਗੀ ਹੈ ਕਰ ਦਿੱਤੀ ਹੈ। ਐਂਡ ਮਾਨਯੋਗ ਮਹਿਲਾ ਪੰਜਾਬ ਰਾਜ ਕਮਿਸ਼ਨ ਨੂੰ ਵੀ ਜਿਹੜਾ ਇਹਦੇ ਸੰਬੰਧੀ ਮੇਰੇ ਵੱਲੋਂ ਜਾਣੂ ਕਰਵਾ ਦਿੱਤਾ ਗਿਆ।
ਗੱਲ ਕਰੀਏ ਤਾਂ ਜਿਹੜੇ ਪਿ- ਅਹ ਲੜਕਾ ਹੈ, ਉਸਦੇ ਪਿਤਾ ਵੱਲੋਂ ਇੱਕ ਇੰਟਰਵਿਊ 'ਚ ਕਿਹਾ ਗਿਆ ਕਿ ਜਿਹੜਾ ਅਹ ਪਹਿਲਾਂ ਉਹਨਾਂ ਵੱਲੋਂ ਜਾਂਚ ਵਿੱਚ ਸ਼ਾਮਿਲ ਹੋਇਆ ਗਿਆ ਸੀਗਾ, ਲੇਕਿਨ ਲੜਕੀ ਵੱਲੋਂ ਜਿਹੜੇ ਜਾਂਚ ਛੱਡ ਕੇ ਚੁੱਕੇ ਸੀ ਵਿੱਚ।
ਨਹੀਂ, ਦੇਖੋ, ਲੜਕੇ ਦੇ ਫਾਦਰ ਨੂੰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਸੀ ਉਹਦੇ ਵਿੱਚ ਸ਼ਾਮਲ ਕੀਤਾ ਹੈਗਾ ਸੀ। ਐਂਡ ਬਾਕੀ ਜਿਹੜਾ ਹੈਗਾ ਹੁਣ ਮੁਕੱਦਮਾ ਦਰਜ ਹੈ, ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਫਤੀਸ਼ ਦੇ ਵਿੱਚ ਦੇਖੀਆਂ ਜਾਣਗੀਆਂ। ਜੋ ਵੀ ਕਿਸੇ ਦੋਨੇ ਪਾਰਟੀਆਂ ਨੂੰ ਸ਼ਾਮਲ ਕੀਤਾ ਜਾਏਗਾ ਉਹਦੇ ਵਿੱਚ ਹਰ ਇੱਕ ਨੂੰ ਜਿਹੜਾ ਇਹਦੇ ਵਿੱਚ ਆਪਣਾ ਓਪਰਚੁਨਿਟੀ ਆਫ ਬੀਇੰਗ ਹਰਡ ਜਿਹੜੀ ਹੁੰਦੀ ਹੈ, ਉਹ ਨੈਚੁਰਲ ਜਸਟਿਸ ਦਾ ਜਿਹੜਾ ਸਿਧਾਂਤ ਹੈ ਉਹਦੇ ਤਹਿਤ ਸਾਰਿਆਂ ਨੂੰ ਸੁਣਿਆ ਜਾਏਗਾ। ਤੱਥਾਂ ਦੇ ਆਧਾਰ ਦੇ ਉੱਪਰ ਜਿਹੜੀ ਹੈਗੀ ਹੈ ਤੇ ਐਵੀਡੈਂਸ ਬੇਸ ਦੇ ਉੱਤੇ ਜਿਹੜੇ ਫੈਕਟਸ ਸਾਹਮਣੇ ਆਉਂਦੇ ਨੇ, ਉਹਨਾਂ ਦੇ ਤਹਿਤ ਅਸੀਂ ਆਪਣੀ ਤਫਤੀਸ਼ ਨੂੰ ਮੁਕੰਮਲ ਕਰਾਂਗੇ।
ਇੱਕ ਚੈਟ ਚੈਟ ਵਾਇਰਲ ਹੋਈ ਹੈ ਜਿਹਦੇ 'ਚ ਕਿਹਾ ਗਿਆ ਕਿ ਨਸ਼ੀਲੀ ਗੋਲੀਆਂ ਜਿਹੜੀਆਂ ਲੜਕੀ ਨੂੰ ਦਿੱਤੀਆਂ ਗਈਆਂ, ਜਿਹੜਾ ਲੜਕੇ ਦਾ ਦੋਸਤ ਦੱਸ ਰਿਹਾ ਇੰਦਰਜੋਤ, ਜਿਵੇਂ ਤੁਸੀਂ ਦੱਸਿਆ।
ਜਿਹੜੀ ਚੈਟ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਚੈਟ ਸਾਡੇ ਕੋਲ ਰਿਕਾਰਡ ਦੇ ਉੱਪਰ ਆਏਗੀ ਐਂਡ ਉਹਦੀ ਅਸੀਂ ਫੋਰੈਂਸਿਕ ਜਾਂਚ ਕਰਾਵਾਂਗੇ ਕਿ ਡਿਵਾਈਸਿਸ ਦੀ ਕਿੱਥੋਂ ਬਣਾਈ ਹੈ, ਕਿਹਦੇ ਵੱਲੋਂ ਜਾਰੀ ਕੀਤੀ ਗਈ ਹੈ।
ਉਹ ਤਾਂ ਵੈਸੇ ਲੜਕੀ ਵੱਲੋਂ ਨਸ਼ੀਲੀ ਗੋਲੀ ਲਈ ਕੋਈ ਗੱਲ ਕੀਤੀ?
ਐਂਡ ਇਹਦੀ ਉਹ ਸਾਰਾ ਕੁਝ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ। ਲੜਕੀ ਵੱਲੋਂ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਅਲੈਜ ਕੀਤਾ ਸੀ ਕਿ ਕੋਈ ਨਸ਼ੀਲੀ ਵਸਤੂ ਜਿਹੜੀ ਉਹਨੂੰ ਦੇ ਕੇ ਤਾਂ ਉਹਦੇ ਨਾਲ ਜਿਹੜੇ ਉਹਦੀ ਮਰਜ਼ੀ ਤੋਂ ਬਿਨਾਂ ਜਿਹੜਾ ਇਹ ਸਾਰਾ ਐਕਟ ਕੀਤਾ ਗਿਆ, ਉਹ ਸਾਰਾ ਕੁਝ ਹੁਣ ਤਫਤੀਸ਼ ਦੇ ਵਿੱਚ ਦੇਖਿਆ ਜਾਏਗਾ।
ਹੁਣ ਅਰੈਸਟ ਪਾ ਦਿੱਤੀ ਜਾਂ ਅੱਗੇ ਕੀ ਪ੍ਰੋਸੈਸ ਹੈ ਅਰੈਸਟ?
ਜਿਹੜੇ ਹੈਗੇ ਦੋਸ਼ੀਆਂ ਨੂੰ ਫੜਨ ਵਾਸਤੇ ਇਹਨਾਂ ਦੇ ਨੂੰ ਅਰੈਸਟ ਕਰਨ ਲਈ ਟੀਮਸ ਡਿਸਪੈਚ ਕੀਤੀਆਂ, ਰੇਡਸ ਕੀਤੀਆਂ ਜਾ ਰਹੀਆਂ ਐਂਡ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਆਖਰੀ ਸਵਾਲ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜਲਦੀ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਹੜੀ ਸ਼ਖਸੀਅਤ ਉਹ ਵੀ ਖਰਾਬ ਹੁੰਦੀ ਹੈ ਵਿਅਕਤੀ ਦੀ, ਚਾਹੇ ਲੜਕੀ ਚਾਹੇ ਲੜਕਾ ਹੈ, ਤਾਂ ਉਹਨੂੰ ਲੈ ਕੇ ਅਗਲੀ ਕੀ ਕਾਰਵਾਈ?
ਇਹ ਜਿਹੜੀਆਂ ਕੋਈ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਅੱਗੇ ਵਾਇਰਲ ਹੁੰਦੀਆਂ, ਉਹਨਾਂ ਵੱਲ ਜਿਹੜੇ ਹੈਗੇ ਨੇ ਸਖਤ ਚੇਤਾਵਨੀ ਹੈ ਕਿ ਅਗਰ ਕੋਈ ਇਸ ਤਰ੍ਹਾਂ ਦਾ ਕੰਟੈਂਟ ਨੂੰ, ਕੋਈ ਅਸ਼ਲੀਲ ਵੀਡੀਓ ਨੂੰ ਅੱਗੇ ਕੋਈ ਸਰਕੂਲੇਟ ਕਰਦਾ, ਅੱਗੇ ਟਰਾਂਸਮਿਟ ਕਰਦਾ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਹੈ ਬਣਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਇਸ ਮਾਮਲੇ 'ਚ ਵੀ ਕੋਈ ਕਾਰਵਾਈ ਕਰ ਰਹੇ ਹੋ?
ਇਹਦੇ ਵਿੱਚ ਵੀ ਜੇ ਅੱਗੇ ਜਿਹੜੇ ਵਾਇਰਲ ਕਰਨ ਤੋਂ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕੰਟੈਂਟ ਨੇ, ਅਸੀਂ ਜਿਹੜਾ ਹੈਗਾ ਰਿਮੂਵ ਕਰਾਵਾਂਗੇ ਐਂਡ ਜੇ ਅਗਰ ਕੋਈ ਕਿ ਸਾਡੇ ਨੋਟਿਸ 'ਚ ਆਉਂਦਾ ਕਿ ਇਹ ਕਿਸੇ ਦੇ ਕੋਲ ਅੱਗੇ ਵਾਇਰਲ ਹੋਈ ਹੈ ਜਾਂ ਕਿਸੇ ਨੇ ਕੀਤੀ ਹੈਗੀ ਹੈ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਤਾਂ ਬਿਲਕੁਲ ਐਸੇ ਕਿ ਐਸਐਸਪੀ ਹਰਵਿੰਦਰ ਸਿੰਘ ਵਿਰਕ ਜਿਨ੍ਹਾਂ ਨੇ ਦੱਸਿਆ, ਅਗਰ ਇਹ ਵੀ ਵੀਡੀਓ ਜਾਂ ਹੋਰ ਵੀ ਇਹੋ ਜਿਹੀ ਕੋਈ ਅਸ਼ਲੀਲ ਵੀਡੀਓ ਕੋਈ ਸੋਸ਼ਲ ਮੀਡੀਆ ਤੇ ਵਾਇਰਲ ਕਰਦਾ ਤਾਂ ਉਹਦੇ ਤੇ ਵੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਤਾਂ ਹੁਣ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਗ੍ਰਿਫਤਾਰੀ ਲਈ ਛਾਪੇਮਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ।